ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਖਾਸ ਵੀ ਹੋਣ ਵਾਲੀ ਹੈ, ਠੀਕ ਹੈ। ਤੇ ਵੀਡੀਓ ਖਾਸ ਐਂ ਹੋਣ ਵਾਲੀ ਹੈ ਵੀ ਅੱਜ ਪੱਟਣੀ ਆ ਆਪਾਂ ਹਲਦੀ, ਠੀਕ ਹੈ। ਸਵਾਗਤ ਹੈ ਤੁਹਾਡਾ ਸਾਡੇ ਵਲੌਗ ਦੇ ਵਿੱਚ। ਤੇ ਹਲਦੀ ਜਿਹੜੀ ਪੱਟਾਂਗੇ ਆਲੂ ਵਾਲੀ ਮਸ਼ੀਨ ਨਾਲ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਜਿਹੜੀ ਇਹ ਹਲਦੀ ਦੀ ਵੈਰਾਈਟੀ ਹੈ, ਉਹ ਪੰਜਾਬ 3 ਹੈ, ਠੀਕ ਹੈ। ਤੇ ਜ਼ਿਆਦਾਤਰ ਡਿਮਾਂਡ ਪੰਜਾਬ 2 ਦੀ ਹੈ, ਪਰ 3 ਅਸੀਂ ਤਾਂ ਲਿਆਂਦੀ ਸੀ ਕਿਉਂਕਿ ਇਹ ਬੀਜ ਪਿਛਲੇ ਸਾਲ ਲੇਟ ਹੋ ਗਏ ਸੀ ਬੀਜਣ 'ਚ, ਤੇ ਪੰਜ ਗਰਾਈਂ ਤੋਂ ਮਿਲਿਆ ਸੀਗਾ, ਠੀਕ ਹੈ। ਤੇ ਬਾਕੀ ਤੁਹਾਨੂੰ ਦੱਸਾਂ ਕਿੱਦਾਂ ਦੀ ਕੁਆਲਿਟੀ ਨਿਕਲਦੀ ਹੈ ਹਲਦੀ ਪੱਟ ਕੇ, ਉਸ ਤੋਂ ਬਾਅਦ ਪਤਾ ਲੱਗੂਗਾ, ਕਿਉਂਕਿ ਹੁਣ ਫਰਵਰੀ 15 ਦੇ ਲਗਭਗ ਨੇੜੇ ਜਾ ਵੜਿਆ ਕੰਮ। ਅੱਜ ਹੋ ਗਈ 10 ਤਰੀਕ, ਠੀਕ ਹੈ। ਅੱਜ ਹੋ ਗਈ 10 ਤਰੀਕ ਤੇ 2026। ਇਹ ਲਾਈ ਸੀਗੀ ਅਸੀਂ ਮਈ ਦੇ ਲਾਸਟ 'ਚ, ਕਿਉਂਕਿ ਲੇਟ ਹੋ ਗਈ ਸੀ, ਠੀਕ ਹੈ। ਪਰ ਇਹਦਾ ਢੁਕਵਾਂ ਸਮਾਂ ਜਿਹੜਾ ਅਪ੍ਰੈਲ ਤੇ ਮਈ ਦਾ ਹੀ ਹੈ, ਕਿਉਂਕਿ ਉਹਨਾਂ ਦਿਨਾਂ ਵਿੱਚ ਟੈਂਪਰੇਚਰ 30 ਤੱਕ ਹੁੰਦਾ ਤੇ ਇਹਨੂੰ ਉੱਗਣ ਵਾਸਤੇ ਇੰਨਾ ਕੁ ਚਾਹੀਦਾ ਹੁੰਦਾ, ਠੀਕ ਹੈ। ਜੇ ਜ਼ਿਆਦਾ ਹੀਟ 'ਚ ਬੀਜਾਂਗੇ ਤਾਂ ਛਾਂ ਦੀ ਜ਼ਰੂਰਤ ਪੈ ਸਕਦੀ ਹੈ ਆਪਾਂ ਨੂੰ, ਫਿਰ ਉਹ ਚੀਜ਼ ਬਣਦੀ ਹੈ। ਤੇ ਨਹੀਂ ਤਾਂ ਫਿਰ ਉਨਾ ਚਿਰ, ਜਿੰਨਾ ਚਿਰ ਇਹਨੂੰ ਸੈੱਲ ਨਾ ਮਿਲੀ ਤੇ ਟੈਂਪਰੇਚਰ 30 ਤੋਂ ਜ਼ਿਆਦਾ ਰਿਹਾ ਤੇ ਬੀਜ ਉਨਾ ਹੀ ਘੱਟ ਉਗਰੂਗਾ ਤੇ ਆਪਣਾ ਉਨਾ ਹੀ ਨੁਕਸਾਨ ਹੈ, ਠੀਕ ਹੈ। ਇੱਧਰ ਆਪਣੇ ਛੋਲੇ ਆ, ਫੁੱਲ ਚੱਕੀ ਖੜ੍ਹੇ ਆ ਇਹ ਵੀ। ਤੇ ਬਣੇ ਰਹੋ ਵੀਡੀਓ ਦੇ ਨਾਲ, ਤੇ ਤੁਹਾਨੂੰ ਸਾਰਾ ਕੁਛ ਪਟਾਈ ਕਰਕੇ ਦੱਸਾਂਗੇ ਵੀ ਕਿੰਨਾ ਥਾਂ ਬੀਜਿਆ ਸੀ, ਕਿੰਨੇ ਕਿੱਲੋ ਪਾਇਆ ਸੀ ਬੀਜ ਤੇ ਕਿੰਨਾ ਨਿਕਲਿਆ, ਠੀਕ ਹੈ ਜੀ। ਹਾਂਜੀ, ਆਪਾਂ ਅੱਜ ਕਰਾਂਗੇ ਹਲਦੀ ਦੀ ਪਟਾਈ ਤੇ ਮਸ਼ੀਨ ਆਪਾਂ ਲਿਆਂਦੀ, ਇਹ ਆਲੂ ਪੱਟਣ ਵਾਲੀ ਨਾਲ ਹੀ ਪੱਟਾਂਗੇ ਆਪਾਂ। ਦੇਖਦੇ ਹਾਂ ਅੱਗੇ ਚੱਲ ਕੇ ਕਿਵੇਂ ਪੱਟਦੇ ਆ ਫਿਰ ਹਲਦੀ। ਲਿਆਉਣ ਨੂੰ ਤਾਂ ਆਪਾਂ ਸਿੱਧੀ ਵੀ ਪਟਾਈ ਕਰ ਸਕਦੇ ਸੀ, ਪਰ ਗੱਲ ਇਹ ਆ ਵੀ ਜਿਹੜੀ ਆਪਣੀ ਮਗਰਲੀ ਸਾਈਡ ਛੋਲੇ ਲਾਏ ਵੇ ਇੱਧਰ, ਸਿੱਧਾ ਮੁੜ ਕੇ ਟਰੈਕਟਰ ਉਹਨਾਂ ਦੇ ਵਿੱਚ ਜਾਊਗਾ, ਉਹਦੇ ਨਾਲ ਆਪਣੇ ਛੋਲਿਆਂ ਦਾ ਨੁਕਸਾਨ ਹੋਊਗਾ, ਠੀਕ ਹੈ। ਕੁਛ ਮਸ਼ੀਨ ਖਰਾਬ ਕਰੂਗੀ ਛੋਲੇ, ਤਾਂ ਕਰਕੇ ਜਦੋਂ ਆਪਾਂ ਇੱਧਰੋਂ ਲਾਵਾਂਗੇ, ਛੋਲਿਆਂ ਦੇ ਉੱਤੇ ਸਿਰਫ ਮਸ਼ੀਨ ਦਾ ਵਜ਼ਨ ਜਾਊਗਾ, ਪਰ ਛੋਲਿਆਂ ਨੂੰ ਨੁਕਸਾਨ ਕੋਈ ਨਹੀਂ ਹੋਣਾ, ਉਵੇਂ ਟਾਇਰਾਂ ਨਾਲ ਮਸਲੇ ਜਾਂਦੇ, ਠੀਕ ਹੈ। ਤਾਂ ਕਰਕੇ ਇੱਧਰੋਂ ਆਪਾਂ ਉੱਧਰ ਨੂੰ ਪੱਟਾਂਗੇ।
ਹਾਂ, ਬੀਜ ਜਿਵੇਂ ਆਏ ਆ ਨਾ, ਬੀਜ ਬੀਜਿਆ ਸੀਗਾ ਇਹ 5 ਮਰਲਿਆਂ ਦਾ, ਬੀਜ ਤੇ ਅਸੀਂ 9 ਮਰਲੇ ਵੀ 4 ਮਰਲੇ ਦੇ ਹਿਸਾਬ ਨਾਲ ਲਿਆਏ ਸੀਗੇ ਇਹ 5 ਕਿਲੋ ਮਰਲੇ ਦਾ। ਠੀਕ ਹੈ। ਨਹੀਂ, ਇਹ ਤੋਂ ਥੱਲੇ ਦਾ ਕੀ ਜਾਣਾ ਗਾ ਇਹਨੇ। ਬਾਕੀ ਹਲ ਮਾਰੇ ਤਾਂ ਪਤਾ ਲੱਗ ਜੂਗਾ ਹੋਰ ਆਲੂਆਂ ਵਾਂਗੂ। ਵਾਹ, ਬਾਹਲਾ ਮੁੜ ਕੇ ਉਹ ਨੱਪੇ ਜਾਂਦੇ ਆ। ਇਹ ਆਇਆ ਨਾ ਫਿਰ ਉਵੇਂ ਆਪਾਂ ਵੱਟਾਂ ਵੀ ਨਾ ਪਾਈਆਂ, ਆਪਾਂ ਤਾਂ ਵੱਟਾਂ ਵਾਲੀ ਕਰਾਈ ਨਾਲ ਮੂਹਰੇ ਮੂਹਰੇ ਸਿੱਟੀ ਗਏ, ਵੱਟ ਪਈ ਗਈ। ਵੀ ਪੂਰਾ ਸੰਘਣਾ, ਜਿੱਥੇ ਸੰਘਣਾ ਬੀਜ ਆ ਉੱਥੇ ਵਧੀਆ ਨਿਕਲਦੀ ਆ, ਜਿੱਥੇ ਵਿਰਲਾ ਰਹਿ ਜਾਂਦਾ ਉੱਥੇ ਫਰਕ ਪੈਂਦਾ। ਇਹ ਆਪਣੀ ਹੁਣ ਤੀਜੀ ਵੱਟ, ਪਤਾ ਲੱਗ ਜਾਏਗਾ ਕਿ ਕਿੰਨਾ ਕੁ ਨਿਕਲੂਗਾ ਬੀਜ ਆਪਣਾ। 20 ਕਿਲੋ ਬੀਜ ਲਿਆਂਦਾ ਸੀ, 5 ਮਰਲਿਆਂ ਵਾਸਤੇ ਲਿਆਂਦਾ ਸੀ, ਠੀਕ ਹੈ। ਤੇ ਸਾਰਾ ਚੁੱਕ ਕੇ ਗੱਟੇ 'ਚ ਪਾ ਕੇ ਜੋਖ ਕੇ ਪਤਾ ਲੱਗ ਜੂਗਾ ਵੀ 20 ਕਿਲੋ ਬੀਜ ਕੇ ਨਿਕਲਦਾ ਕਿੰਨਾ। ਨਾ ਕੋਈ ਰੇਹ, ਨਾ ਸਪਰੇਅ, ਕਿਉਂਕਿ ਇਹਨੂੰ ਸਹੀ ਟਾਈਮ ਤੇ ਪਾਣੀ ਮਿਲਿਆ, ਸਹੀ ਟਾਈਮ ਤੇ ਇਹਦੇ ਵਿੱਚੋਂ ਕੱਖ ਕੱਢੇ ਆ। ਤਿੰਨ ਵਾਰੀ 11 ਮਹੀਨਿਆਂ ਦੀ ਫਸਲ ਦੇ ਵਿੱਚ ਤਿੰਨ ਵਾਰੀ ਅਸੀਂ ਇਹਦੇ ਵਿੱਚ ਕੱਖ ਮਾਰੇ ਆ। ਤਾਂ ਕਰਕੇ ਵੀ ਜੇ ਤੁਸੀਂ ਬੀਜਣੀ ਚਾਹੁੰਦੇ ਆ ਤਾਂ ਘੱਟ ਤੋਂ ਘੱਟ, ਤੇ ਜੇ ਕਿਸੇ ਵੀਰ ਭਾਈ ਦਾ ਸਰਦਾ ਹੈ ਜਾਂ ਰੋਡ ਦੇ ਨਾਲ ਤੇ ਦਰਖਤਾਂ ਦੇ ਛਾਵੇਂ ਵਾਹਣ ਆਉਂਦਾ ਜਾਂ ਥਾਂ ਆਉਂਦਾ, ਜੇ ਤੁਸੀਂ ਉੱਥੇ ਬੀਜਣਾ ਚਾਹੋ ਤਾਂ 2 ਕਨਾਲਾਂ ਤੁਸੀਂ ਸਟਾਰਟ ਕਰ ਸਕਦੇ ਹੋ, ਠੀਕ ਹੈ। ਪਾਣੀ ਘੱਟ ਲੱਗੇ, ਵੱਧ ਲੱਗੇ, ਇਹਨੂੰ ਕੋਈ ਚੱਕਰ ਨਹੀਂ। ਰੇਹ ਪਵੇ, ਰੇਹ ਤਾਂ ਪੈਣੀ ਕੀ ਹੈ, ਨਾ ਇਹਨੂੰ ਕੋਈ ਨੁਕਸਾਨ ਬਿਮਾਰੀ ਲੱਗਦੀ ਹੈ। ਥੋੜ੍ਹਾ ਥੋੜ੍ਹਾ ਸ਼ੁਰੂ ਕਰੋ, ਬੜਾ ਲਾਹੇਵੰਦ ਧੰਦਾ ਇਹ, ਲਾਹੇਵੰਦ ਫਸਲ ਹੈ ਇਹ, ਠੀਕ ਹੈ।
ਇੱਕ ਚੀਜ਼ ਹੋਰ ਹੈ ਵੀ ਇਹ ਇਕੱਲੀ ਫਸਲ ਨਹੀਂ, ਫਸਲ ਦੇ ਨਾਲ ਇਹ ਦੂਜੇ ਲੋਕਾਂ ਨੂੰ ਰੁਜ਼ਗਾਰ ਵੀ ਦਿੰਦਾ। ਜਿਹੜੇ ਆ ਚੁਗਾਈ ਕਰਨਗੇ, ਚਲ ਆਪਣੇ ਕੋਲ ਤਾਂ ਥਾਂ ਥੋੜ੍ਹਾ, ਆਪਾਂ ਤਾਂ ਆਪ ਕਰ ਲਾਂਗੇ, ਪਰ ਜੇ ਕਿੱਲਿਆਂ ਦੇ ਕਿੱਲੇ ਜਦੋਂ ਬੰਦਾ ਲਾਉਣ ਲੱਗ ਜਾਂਦਾ, ਫਿਰ ਉਹ ਤੋਂ ਬਾਅਦ ਕਿੰਨੇ ਬੰਦਿਆਂ ਨੂੰ ਰੁਜ਼ਗਾਰ ਵੀ ਮਿਲਦਾ। ਸਮਝ ਰਹੇ ਹੋ ਨਾ ਗੱਲ ਨੂੰ? ਤਾਂ ਕਰਕੇ ਆਪਾਂ ਨੂੰ ਖੇਤੀ ਦਾ ਬਦਲ ਕਰਨਾ ਪਊਗਾ, ਝੋਨੇ ਕਣਕ ਤੋਂ ਖਹਿੜਾ ਛੁਡਾਉਣਾ ਪਊਗਾ। ਉਹਦੇ ਲਈ ਇਹ ਹਲਦੀ ਤੁਹਾਡੇ ਲਈ ਬੈਸਟ ਹੈ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤੇ ਅੱਗੇ ਆਪਾਂ ਇਹਦਾ ਦੂਜਾ ਪਾਰਟ ਬਣਾਵਾਂਗੇ ਜਦੋਂ ਇਹਦੀ ਪ੍ਰੋਸੈਸਿੰਗ ਕਰਾਂਗੇ ਵੀ ਕਿਵੇਂ ਇਹਨੂੰ ਉਬਾਲਿਆ, ਕਿਵੇਂ ਇਹਨੂੰ ਬੀਜ ਵਾਸਤੇ ਤਿਆਰ ਕੀਤਾ। ਜਦੋਂ ਆਪਾਂ ਹੋਰ ਥਾਂ ਇਹਨੂੰ ਲਾਵਾਂਗੇ, ਮਾਰਚ ਮਹੀਨੇ 'ਚ ਹੀ ਆਪਾਂ ਲਾ ਦੇਣਾ। ਪਿਛਲੀ ਵਾਰ ਆਪਾਂ ਲੇਟ ਹੋ ਗਏ ਸੀ, ਪਰ ਇਸ ਵਾਰ ਆਪਾਂ ਮਾਰਚ ਮਹੀਨੇ 'ਚ ਹੀ ਲਾ ਦਾਂਗੇ। ਠੀਕ ਹੈ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਜੁੜੇ ਰਹੋ ਆਪਣੇ ਚੈਨਲ ਨਾਲ, ਤੇ ਡੇਲੀ ਵੀਡੀਓ ਜਿਹੜੀਆਂ ਵੀ ਆਉਂਦੀਆਂ ਤੇ ਉਹਨਾਂ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਵਾ ਦਿਆ ਕਰੋ। ਅੱਗੇ ਦੀ ਅੱਗੇ ਵੀਡੀਓ ਸ਼ੇਅਰ ਕਰਿਆ ਕਰੋ ਜੇ ਗੱਲ ਚੰਗੀ ਲੱਗਦੀ ਹੈ ਤਾਂ। ਠੀਕ ਹੈ ਜੀ, ਧੰਨਵਾਦ।